ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ ਤੇ ਨਵਾਂ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਹੁਤ ਹੀ ਸੁੰਦਰ ਬਣ ਕੇ ਆਉਂਦਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ ਤੇ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਬਾਰਡਰ ਤੁਸੀਂ ਕਿਸੇ ਵੀ ਤਰੀਕੇ ਦਾ ਬਣਾ ਸਕਦੇ ਹੋ। ਅਸੀਂ ਉਲਟੀ ਸਿੱਧੀ ਸਿਲਾਈ ਦਾ ਬਣਾਇਆ, ਅਸੀਂ ਤਾਂ ਥੋੜ੍ਹਾ ਜਿਹਾ ਬਣਾਇਆ। ਤੁਸੀਂ ਜਿੰਨਾ ਵੀ ਦੋ ਉਂਗਲ, ਦੋ ਇੰਚ ਦਾ, ਡੇਢ ਇੰਚ ਦਾ ਬਾਰਡਰ ਬਣਾ ਸਕਦੇ ਹੋ। ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਕਾਸੇ ਦੇ ਵੀ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਬਹੁਤ ਹੀ ਸੁੰਦਰ ਬਣ ਕੇ ਆਊਗਾ। ਚਲੋ ਜੀ, ਅਸੀਂ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਉਤਾਰਾਂਗੇ ਬਿਨਾਂ ਬੁਣਿਆ। ਹੁਣ ਆਪਾਂ ਅੱਠ ਕੁੰਡੇ ਬੁਣਾਂਗੇ ਸਿੱਧੇ, ਤਿੰਨ। ਇਹ ਆਪਾਂ ਵੱਧ ਜਿਹੜਾ ਰੱਖੇ, ਦੋ ਕੁੰਡੇ ਵੱਧ ਰੱਖੇ, ਦਸ ਦਸ ਹਿਸਾਬ ਦੇ ਕੁੰਡੇ, ਦਸ ਦਸ ਹਿਸਾਬ ਨਾਲ ਕੁੰਡੇ ਪਾਏ ਆ, ਦੋ ਕੁੰਡੇ ਵੱਧ ਰੱਖੇ। ਇਹ ਆਪਾਂ ਇੱਕ ਕੁੰਡਾ ਬਿਨਾਂ ਬੁਣਿਆ ਉਤਾਰਿਆ ਤੇ ਤਿੰਨ ਆਪਾਂ ਬੁਣੇ ਆ। ਚਾਰ, ਪੰਜ, ਛੇ, ਸੱਤ ਤੇ ਅੱਠ। ਤੇ ਹੁਣ ਆਪਾਂ ਸਿੱਧੇ ਪਾਸਿਓਂ ਦੋ ਦਾ ਇੱਕ ਬਣਾਵਾਂਗੇ ਤੇ ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ ਇਹ ਤੇ ਅੱਠ ਕੁੰਡੇ ਫੇਰ ਬਣਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਹੁਣ ਆਪਾਂ ਸਿੱਧੇ ਪਾਸੇ ਪਾ ਕੇ ਫਿਰ ਦੋ ਦਾ ਇੱਕ ਬਣਾਵਾਂਗੇ ਤੇ ਆਪਾਂ ਜਾਲੀ ਬਣਾਵਾਂਗੇ, ਫਿਰ ਅੱਠ ਕੁੰਡੇ ਬਣਾਂਗੇ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਹੁਣ ਆਪਾਂ ਦੋ ਦਾ ਫਿਰ ਇੱਕ ਬਣਾਵਾਂਗੇ ਤੇ ਵਲ ਪਾ ਕੇ ਜਾਲੀ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਦੋ ਦਾ ਫਿਰ ਆਪਾਂ ਇੱਕ ਸਿੱਧੇ ਪਾਸੇ ਬਣਾਵਾਂਗੇ, ਜਾਲੀ ਬਣਾਵਾਂਗੇ, ਇਹਨੂੰ ਸਿੱਧਾ ਬਣਾਵਾਂਗੇ।
ਹੁਣ ਆਪਣੀ ਇਹ ਦੂਜੀ ਸਿਲਾਈ ਉਲਟੇ ਪਾਸੇ ਪਹਿਲਾ ਕੁੰਡਾ ਉਤਾਰਾਂਗੇ ਅਤੇ ਜਾਲੀ ਵਾਲਾ ਕੁੰਡਾ ਆਪਾਂ ਬੁਣਾਂਗੇ। ਜਿੱਥੇ ਆਪਾਂ ਜਾਲੀ ਬਣਾਵਾਂਗੇ ਅਤੇ ਦੋ ਦਾ ਫਿਰ ਆਪਾਂ ਇੱਕ ਬਣਾਵਾਂਗੇ। ਸੱਤ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਜਾਲੀ ਵਾਲਾ ਵੀ ਆਪਾਂ ਸਿੱਧਾ ਬੁਣਾਂਗੇ। ਤੇ ਹੁਣ ਇੱਥੇ ਆਪਾਂ ਜਾਲੀ ਬਣਾਵਾਂਗੇ ਵਲ ਪਾ ਕੇ। ਇਸ ਤਰੀਕੇ ਨਾਲ ਵਲ ਪਾਉਣਾ, ਦੋ ਦਾ ਇੱਕ ਬਣਾ ਦਿਆਂਗੇ, ਸੱਤ ਫੇਰ ਬੁਣਾਂਗੇ ਆਪਾਂ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਨੀ ਹੈ। ਇਹ ਜਾਲੀ ਵਾਲਾ ਕੁੰਡਾ ਵੀ ਆਪਾਂ ਸਿੱਧਾ ਬੁਣਨਾ। ਇੱਥੇ ਆਪਾਂ ਇਹ ਵਲ ਪਾ ਕੇ ਜਾਲੀ ਬਣਾ ਲੈਣੀ ਹੈ ਅਤੇ ਦੋ ਦਾ ਇੱਕ ਬਣਾ ਦੇਣਾ, ਸੱਤ ਫੇਰ ਆਪਾਂ ਬੁਣ ਲੈਣੇ ਸਿੱਧੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਅਸੀਂ ਉਲ ਸਿੱਧੇ ਕਹਿਤਾ ਸੀਗਾ ਭੁੱਲ ਕੇ, ਉਲਟੇ ਜਾਲੀ ਵਾਲਾ ਵੀ ਉਲਟਾ ਬੁਣ ਲੈਣਾ। ਹੁਣ ਆਪਾਂ ਇੱਥੇ ਜਾਲੀ ਬਣਾ ਲੈਣੀ ਹੈ ਵਲ ਪਾ ਕੇ, ਸੱਤ ਫਿਰ ਆਪਾਂ ਉਲਟੇ ਬੁਣ ਲੈਣੇ। ਇਹ ਆਪਣੀ ਦੂਜੀ ਸਿਲਾਈ ਹੋ ਗਈ। ਹੁਣ ਆਪਣੀ ਤੀਜੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰਾਂਗੇ, ਛੇ ਕੁੰਡੇ ਆਪਾਂ ਸਿੱਧੇ ਬੁਣਾਂਗੇ, ਸਿੱਧੇ ਪਾਸਿਓਂ ਸਿੱਧੇ ਬੁਣਨੇ, ਉਲਟੇ ਪਾਸਿਓਂ ਇਹ ਉਲਟੇ ਬੁਣਨੇ ਆ। ਛੇ ਕੁੰਡੇ ਸਿੱਧੇ, ਪੰਜ ਅਤੇ ਛੇ, ਦੋ ਦਾ ਇੱਕ ਬਣਾਵਾਂਗੇ ਸਿੱਧੇ ਪਾਸਿਓਂ ਆਪਾਂ ਸਿਲਾਈ ਪਾ ਕੇ। ਇੱਥੇ ਆਪਾਂ ਜਾਲੀ ਬਣਾਵਾਂਗੇ, ਦੋ ਦਾ ਫਿਰ ਆਪਾਂ ਇੱਕ ਬਣਾਵਾਂਗੇ। ਸਿੱਧੇ ਪਾਸਿਓਂ ਸਿਲਾਈ ਪਾ ਕੇ ਫਿਰ ਆਪਾਂ ਇੱਥੇ ਜਾਲੀ ਬਣਾਵਾਂਗੇ। ਛੇ ਕੁੰਡੇ ਆਪਾਂ ਫਿਰ ਸਿੱਧੇ ਬਣਾਂਗੇ। ਇਹ ਸਿਲਾਈ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ, ਬਾਅਦ 'ਚ ਆਪਾਂ ਦੂਜੀ ਸਿਲਾਈ ਪੂਰੀ ਕਰ ਲਾਂਗੇ, ਕਿਉਂਕਿ ਫਿਰ ਵੀਡੀਓ ਬਾਹਲੀ ਵੱਡੀ ਬਣ ਜੂਗੀ। ਹੁਣ ਆਪਾਂ ਇੱਥੇ ਜਾਲੀ ਬਣਾਉਣੇ ਆ, ਦੋ ਦਾ ਫਿਰ ਆਪਾਂ ਇੱਕ ਬਣਾਉਣੇ ਆ, ਫਿਰ ਇੱਥੇ ਜਾਲੀ ਬਣਾਉਣੇ ਆ, ਫਿਰ ਆਪਾਂ ਛੇ ਕੁੰਡੇ ਸਿੱਧੇ ਬੁਣਦੇ।
ਇਹ ਸਿਲਾਈ ਆਪਾਂ ਰਿਪੀਟ ਕਰਨੀ। ਦੋ ਦਾ ਆਪਾਂ ਇੱਕ ਬਣਾ ਲਿਆ, ਜਾਲੀ ਬਣਾ ਲਈ। ਹੁਣ ਫਿਰ ਆਪਾਂ ਦੋ ਦਾ ਇੱਕ ਬਣਾਵਾਂਗੇ ਤੇ ਲਾਸਟ ਦਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹ ਆਪਣੀ ਚੌਥੀ ਸਿਲਾਈ ਉਲਟੇ ਪਾਸਿਓਂ। ਹੁਣ ਆਪਾਂ ਉਲਟੇ ਪਾਸੇ ਜਾਲੀ ਵਾਲਾ ਕੁੰਡਾ ਸਿੱਧਾ, ਆਪਾਂ ਜਾਲੀ ਬਣਾਵਾਂਗੇ ਇੱਥੇ। ਇਹ ਕੁੰਡੇ ਨੂੰ ਆਪਾਂ ਦੋ ਦਾ ਇੱਕ ਬਣਾਵਾਂਗੇ। ਇੱਥੇ ਆਪਾਂ ਇੱਕ ਕੁੰਡਾ ਬਣਾਉਣਾ ਪਰ ਇੱਕ ਜਾਲੀ ਬਣਾਈ ਤੇ ਦੋ ਦਾ ਇੱਕ ਬਣਾਇਆ। ਹੁਣ ਫਿਰ ਆਪਾਂ ਜਾਲੀ ਬਣਾਵਾਂਗੇ ਤੇ ਇੱਕ ਦੋ ਦਾ ਇੱਕ ਬਣਾਵਾਂਗੇ। ਹੁਣ ਆਪਣੇ ਪੰਜ ਕੁੰਡੇ, ਸੌਰੀ ਚਾਰ ਕੁੰਡੇ, ਪੰਜ ਕੁੰਡੇ ਸਿੱਧੇ ਆਉਣਗੇ। ਪਹਿਲਾਂ ਅੱਠ, ਫਿਰ ਛੇ, ਸੱਤ, ਫਿਰ ਛੇ। ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ ਤੇ ਇਹ ਦੋ ਦਾ ਇੱਕ ਬਣਾਵਾਂਗੇ, ਫਿਰ ਜਾਲੀ ਬਣਾਵਾਂਗੇ, ਫਿਰ ਦੋ ਦਾ ਇੱਕ ਬਣਾਵਾਂਗੇ। ਜਾਲੀ ਵਾਲਾ ਕੁੰਡਾ ਆਪਾਂ ਬੁਣਾਂਗੇ ਤੇ ਇੱਥੇ ਆਪਾਂ ਜਾਲੀ ਬਣਾਵਾਂਗੇ ਤੇ ਦੋ ਦਾ ਇੱਕ ਬਣਾਵਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ, ਦੋ ਦਾ ਇੱਕ ਬਣਾਵਾਂਗੇ। ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇਹ ਆਪਾਂ ਹੀ ਰਿਪੀਟ ਕਰਨੀ ਹੈ। ਜਾਲੀ ਵਾਲਾ ਕੁੰਡਾ ਆਪਾਂ ਬੁਣਾਂਗੇ, ਇੱਥੇ ਆਪਾਂ ਜਾਲੀ ਬਣਾਵਾਂਗੇ, ਜਾਲੀ ਬਣਾਵਾਂਗੇ ਦੋ ਦਾ। ਆਪਣੀ ਪੰਜਵੀਂ ਸਿਲਾਈ ਹੈ। ਹੁਣ ਆਪਾਂ ਚਾਰ ਕੁੰਡੇ ਸਿੱਧੇ ਬਣਾਂਗੇ ਤੇ ਦੋ ਦਾ ਆਪਾਂ ਇੱਕ ਬਣਾਵਾਂਗੇ। ਇੱਥੇ ਆਪਾਂ ਜਾਲੀ ਬਣਾਵਾਂਗੇ, ਦੋ ਦਾ ਫਿਰ ਆਪਾਂ ਇੱਕ ਬਣਾਵਾਂਗੇ, ਤੇ ਆਪਾਂ ਜਾਲੀ ਬਣਾਵਾਂਗੇ ਤੇ ਦੋ ਦਾ ਫਿਰ ਆਪਾਂ ਆਪਾਂ ਜਾਲੀ ਬਣਾਵਾਂਗੇ ਦੋ ਦਾ, ਫਿਰ ਆਪਾਂ ਇੱਕ ਬਣਾਵਾਂਗੇ। ਹੁਣ ਫਿਰ ਆਪਾਂ ਜਾਲੀ ਬਣਾਵਾਂਗੇ। ਚਾਰ ਕੁੰਡੇ ਆਪਾਂ ਫੇਰ ਬੁਣਾਂਗੇ। ਦੋ ਦਾ ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ। ਜਾਲੀ ਬਣਾਵਾਂਗੇ ਦੋ ਦਾ। ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਆਪਾਂ ਬਣਾ ਲਏ ਦੋ, ਅੱਗੇ ਵੀ ਅਸੀਂ ਬਣਾ ਲਾਂਗੇ। ਇਹ ਆਪਣੀ ਛੇਵੀਂ ਸਿਲਾਈ ਹੈ। ਪਹਿਲਾ ਕੁੰਡਾ ਬੁਣਾਂਗੇ, ਜਾਲੀ ਵਾਲਾ ਬੁਣਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ। ਦੋ ਦਾ ਇੱਕ ਬਣਾਵਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ। ਦੋ ਦਾ ਇੱਕ ਬਣਾਵਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ। ਦੋ ਦਾ ਇੱਕ ਬਣਾਵਾਂਗੇ। ਤਿੰਨ ਕੁੰਡੇ ਆਪਾਂ ਉਲਟ ਉਲਟੇ ਬਣਾਂਗੇ ਅਤੇ ਜਾਲੀ ਵਾਲਾ ਵੀ ਆਪਾਂ ਉਲਟਾ ਹੀ ਬਣਾਂਗੇ। ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ। ਦੋ ਦਾ ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ। ਦੋ ਦਾ ਇੱਕ ਬਣਾਵਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ, ਦੋ ਦਾ ਇੱਕ ਬਣਾਵਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬੁਣਾਂਗੇ। ਇਹ ਆਪਾਂ ਸਿਲਾਈ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਦੋ ਬਣਾ ਲਏ, ਦੋ ਅੱਗੇ ਰਹਿ ਗਏ, ਆਪਾਂ ਉਹ ਆਪਾਂ ਬਣਾ ਲੈਂਦੇ ਹਾਂ। ਹੁਣ ਆਪਣੀ ਸੱਤਵੀਂ ਸਿਲਾਈ ਹੈ ਅਤੇ ਆਪਾਂ ਸ਼ੁਰੂ ਕਰਦੇ ਹਾਂ ਸੱਤਵੀਂ ਸਿਲਾਈ। ਪਹਿਲਾ ਕੁੰਡਾ ਆਪਾਂ ਉਤਾਰਾਂਗੇ ਅਤੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੋ ਦਾ ਇੱਕ ਬਣਾਵਾਂਗੇ ਆਪਾਂ। ਹੁਣ ਜਾਲੀ ਬਣਾਵਾਂਗੇ, ਫਿਰ ਦੋ ਦਾ ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ, ਫਿਰ ਦੋ ਦਾ ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ, ਫਿਰ ਦੋ ਦਾ ਇੱਕ ਬਣਾਵਾਂਗੇ, ਜਾਲੀ ਬਣਾਵਾਂਗੇ, ਦੋ ਕੁੰਡੇ।
ਦੋ ਦਾ ਇੱਕ ਬਣਾਵਾਂਗੇ, ਦੋ ਕੁੰਡੇ ਸਿੱਧੇ ਬੁਣ ਕੇ ਫਿਰ ਜਾਲੀ ਬਣਾਵਾਂਗੇ। ਦੋ ਕੁੰਡੇ ਸਿੱਧੇ ਬੁਣ ਕੇ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਜਾਲੀ ਬਣਾਵਾਂਗੇ। ਦੋ ਕੁੰਡਿਆਂ ਦਾ ਫਿਰ ਇੱਕ ਬਣਾਵਾਂਗੇ, ਫਿਰ ਜਾਲੀ ਬਣਾਵਾਂਗੇ। ਦੋ ਕੁੰਡਿਆਂ ਦਾ ਫਿਰ ਇੱਕ ਬਣਾਵਾਂਗੇ, ਫਿਰ ਜਾਲੀ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਜਾਲੀ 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 ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਜਾਲੀ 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 ਬਣਾਵਾਂਗੇ, ਫਿਰ ਇੱਕ ਬੁਣਾਂਗੇ। ਆਪਣੀ ਸੱਤਵੀਂ ਸਿਲਾਈ ਪੂਰੀ ਹੋ ਗਈ। ਹੁਣ ਆਪਣੀ ਅੱਠਵੀਂ ਸਿਲਾਈ ਹੈ। ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰ ਲਾਂਗੇ, ਪਹਿਲਾ ਕੁੰਡਾ ਬੁਣ ਲਾਂਗੇ, ਜਾਲੀ ਵਾਲਾ ਵੀ ਬੁਣ ਲਾਂਗੇ। ਫਿਰ ਆਪਾਂ ਇੱਥੇ ਜਾਲੀ ਬਣਾਉਣੇ ਆ, ਦੋ ਦਾ ਇੱਕ ਬਣਾਉਣੇ ਆ, ਜਾਲੀ ਬਣਾਉਣੇ ਆ, ਦੋ ਦਾ ਇੱਕ ਬਣਾਉਣੇ ਆ, ਜਾਲੀ ਬਣਾਉਣੇ ਆ, ਦੋ ਦਾ ਇੱਕ ਬਣਾਉਣੇ ਆ, ਜਾਲੀ ਬਣਾਉਣੇ ਆ, ਦੋ ਦਾ ਇੱਕ ਬਣਾਉਣੇ ਆ। ਇੱਕ ਕੁੰਡਾ ਉਲਟਾ ਤੇ ਇੱਕ ਜਾਲੀ ਵਾਲਾ। ਹੁਣ ਇਹ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੂਰੀ ਕਰਦੇ ਹਾਂ। ਹੁਣ ਆਪਣੀ ਨੌਵੀਂ ਸਿਲਾਈ ਹੈ। ਪਹਿਲਾ ਕੁੰਡਾ ਉਤਾਰਾਂਗੇ ਬਿਨਾਂ ਬੁਣਿਆ। ਹੁਣ ਆਪਣੇ ਕੋਲ ਕੋਈ ਕੁੰਡਾ ਹੋਰ ਸਿੱਧਾ ਬੁਣਨ ਨੂੰ ਹੈ ਨਹੀਂ। ਲਾਸਟ ਆਪਾਂ ਦੋ ਦਾ ਇੱਕ ਬਣਾ ਦਿਆਂਗੇ। ਹੁਣ ਆਪਾਂ ਜਾਲੀ ਬਣਾ ਲਾਂਗੇ।
ਦੋ ਦਾ ਇੱਕ ਬਣਾ ਲਾਂਗੇ। ਹੁਣ ਆਪਾਂ ਜਾਲੀ ਬਣਾ ਲਾਂਗੇ। ਦੋ ਦਾ ਇੱਕ ਬਣਾ ਲਾਂਗੇ। ਹੁਣ ਆਪਾਂ ਜਾਲੀ ਬਣਾ ਲਾਂਗੇ। ਦੋ ਦਾ ਇੱਕ ਬਣਾ ਦਿਆਂਗੇ। ਹੁਣ ਆਪਾਂ ਜਾਲੀ ਬਣਾ ਲਾਂਗੇ। ਦੋ ਦਾ ਇੱਕ ਬਣਾ ਦਿਆਂਗੇ। ਹੁਣ ਆਪਾਂ ਜਾਲੀ ਬਣਾ ਦਿਆਂਗੇ। ਦੋ ਦਾ ਇੱਕ ਬਣਾ ਦਿਆਂਗੇ। ਹੁਣ ਆਪਾਂ ਜਾਲੀ ਬਣਾ ਦਿਆਂਗੇ। ਦੋ ਦਾ ਇੱਕ ਬਣਾ ਦਿਆਂਗੇ। ਇਹ ਸਾਰੀ ਸਿਲਾਈ 'ਚ ਬਸ ਦੋ ਦਾ ਇੱਕ ਤੇ ਜਾਲੀ ਬਣਾਉਣੀ ਹੈ। ਜਾਲੀ ਬਣਾ ਦਿਆਂਗੇ। ਦੋ ਦਾ ਇੱਕ ਬਣਾ ਦਿਆਂਗੇ। ਜਾਲੀ ਬਣਾ ਦਿਆਂਗੇ। ਦੋ ਦਾ ਇੱਕ ਬਣਾ ਦਿਆਂਗੇ। ਇਹ ਆਪਾਂ ਦੋ ਡਿਜ਼ਾਈਨ ਪੂਰੇ ਕਰ ਲਏ। ਇਹ ਤੇ ਇਹ ਆਪਣੇ ਕੋਲ ਕੋਈ ਸਿੱਧਾ ਕੁੰਡਾ ਬੁਣਨ ਨੂੰ ਹੈ ਨਹੀਂ, ਇਹ ਵੀ ਦੋ ਦਾ ਇੱਕ ਹੀ ਬਣੂਗਾ। ਹੁਣ ਇੱਥੇ ਜਾਲੀ ਬਣੂਗੀ, ਇਹ ਬਣਾ ਲੈਂਦੇ ਆਪਾਂ ਸਾਰੀ। ਆਪਾਂ ਨੌਵੀਂ ਸਿਲਾਈ ਕੱਢ ਲਈ ਸਾਰੀ। ਹੁਣ ਆਪਾਂ ਦਸਵੀਂ ਸਿਲਾਈ ਤੇ ਸਾਰੇ ਕੁੰਡੇ ਉਲਟੇ ਉਲਟੇ ਬਣਾ ਲਾਂਗੇ। ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਦਸ ਸਿਲਾਈਆਂ ਕੱਢ ਲਈਆਂ। ਦਸਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾਈ ਹੈ, ਇਹ 'ਚ ਕੋਈ ਆਪਾਂ ਡਿਜ਼ਾਈਨ ਨਹੀਂ ਬਣਾਇਆ। ਹੁਣ ਦੁਬਾਰਾ ਤੋਂ ਫਿਰ ਆਪਣਾ ਇਹੀ ਡਿਜ਼ਾਈਨ ਸ਼ੁਰੂ ਹੋਊਗਾ ਦਸ ਦਸ ਕੁੰਡਿਆਂ ਦਾ, ਅੱਠ ਕੁੰਡੇ ਸਿੱਧੇ, ਅਤੇ ਫਿਰ ਆਪਣਾ ਇਹ ਵੀ ਬਣਨ ਲੱਗ ਜੂਗਾ। ਦੋ ਤੋਂ ਇੱਕ ਤੇ ਜਾਲੀ ਬਣਨ ਲੱਗ ਜੂ। ਇਹ ਡਿਜ਼ਾਈਨ ਆਪਣਾ ਦੁਬਾਰਾ ਰਿਪੀਟ ਹੋਊਗਾ। ਇਹ ਤੁਹਾਨੂੰ ਅਸੀਂ ਬਣਾ ਕੇ ਥੋੜ੍ਹਾ ਜਿਹਾ ਫਿਰ ਦਿਖਾਉਂਦੇ ਹਾਂ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਸੁੰਦਰ ਲੱਗਦਾ ਅਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਅਤੇ ਇਸੇ ਤਰ੍ਹਾਂ ਤੁਸੀਂ ਰਿਪੀਟ ਕਰਦੇ ਜਾਣਾ ਅਤੇ ਡਿਜ਼ਾਈਨ ਬਣ ਕੇ ਤੁਹਾਡਾ ਤਿਆਰ ਹੋ ਜਾਊਗਾ। ਅਤੇ ਦਸ ਦਸ ਕੁੰਡਿਆਂ ਦਾ ਕਾਸੇ ਦੇ ਵਿੱਚ ਵੀ ਪਾ ਸਕਦੇ ਹੋ, ਕੋਈ ਕੋਟੀ ਸਵੈਟਰ 'ਚ ਬਹੁਤ ਸੁੰਦਰ ਬਣ ਕੇ ਆਊਗਾ। ਦੇਖੋ, ਜਦੋਂ ਇੰਨਾ ਡਿਜ਼ਾਈਨ ਪੂਰਾ ਹੋ ਜਾਂਦਾ, ਫਿਰ ਆਹ ਚੱਲ ਪੈਂਦਾ, ਫਿਰ ਇਹ ਦਸ ਇਹ ਪੂਰਾ ਹੋ ਜਾਂਦਾ, ਫਿਰ ਇਹ ਚੱਲ ਪੈਂਦਾ। ਦਸ ਦਸ ਕੁੰਡਿਆਂ ਦਾ ਹੀ ਹੈ ਸਿੱਧਾ, ਕੋਈ ਉਲਟਾ ਕੁੰਡਾ ਨਹੀਂ ਬੁਣਨਾ ਸੰਨ ਦੇ ਵਿੱਚ। ਬਹੁਤ ਪਿਆਰਾ ਡਿਜ਼ਾਈਨ ਹੈ ਅਤੇ ਤੁਸੀਂ ਜ਼ਰੂਰ ਬਣਾਇਓ। ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਉਲਟੇ ਪਾਸਿਓਂ ਇਸ ਤਰੀਕੇ ਦਾ ਦਿਖਦਾ।